ਬਹੁਤ ਹੀ ਵਧੀਆ ਲੱਗ ਰਿਹਾ ਮਾਹੌਲ। ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਸਾਡੀ ਸੰਗਤ ਸੀ, ਸਪੋਰਟਰ ਸੀ, ਜਿੰਨੇ ਵੀ ਨੌਜਵਾਨ ਸੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਸੰਗਤ ਨੇ ਆਪ ਮੁਹਾਰੀ ਮਿਹਨਤ ਕੀਤੀ ਅਤੇ ਬਹੁਤ ਹੀ ਸਹਿਯੋਗ ਦਿੱਤਾ ਸੰਗਤ ਨੇ। ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ, ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਆ।
ਹੂੰ ਹੂੰ
ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਵਾ ਅਤੇ 6 ਤਰੀਕ ਤੱਕ ਆਪਾਂ ਕੁਛ ਵੀ ਇਹੋ ਜਿਹਾ ਨਹੀਂ ਕਰਨਾ।
ਹੂੰ
ਅਤੇ ਅੱਜ ਅਸੀਂ ਅਖੰਡ ਪਾਠ ਸਾਹਿਬ ਕਾਲੇ ਮਹਿਰ ਆਰੰਭ ਕਰਾ ਰਹੇ ਹਾਂ ਅਤੇ 6 ਤਰੀਕ ਨੂੰ ਭੋਗ ਪਾ ਰਹੇ ਹਾਂ ਅਤੇ ਬਾਅਦ 'ਚ ਹੀ ਆਪਾਂ ਜਿਹੜਾ ਵੀ ਪ੍ਰੋਗਰਾਮ ਅਗਲਾ ਹੋਊਗਾ ਬਾਅਦ 'ਚ ਲਿਖਾਂਗੇ।
ਪਤਾ ਜੀ, 53,000 ਤੱਕ ਹੁਣ ਤੱਕ ਲੀਡ ਚੱਲ ਰਹੀ ਹੈਗੀ ਹੈ। ਕੀ ਤੁਹਾਡਾ ਕੀ ਅੰਦਾਜ਼ਾ ਹੈਗਾ ਜਾਂ ਕਿਵੇਂ ਦੇਖਦੇ ਹੋ ਕਿ ਸ਼ਾਮ ਤੱਕ ਜਦੋਂ ਤੱਕ ਨਤੀਜੇ ਆਉਂਦੇ ਹੈਗੇ ਆ, ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਉਹ ਕਿਸ ਤਰ੍ਹਾਂ ਦੇ ਹੋ ਸਕਦੇ, ਲੀਡ ਕਿਸ ਤਰ੍ਹਾਂ ਦੀ ਹੋ ਸਕਦੀ ਤੁਹਾਡੇ?
ਇੱਥੋਂ ਲੈ ਲਓ, ਕੋਈ ਗੱਲ ਨਹੀਂ, ਇੱਥੋਂ ਲੈ ਲਿਓ।
ਬਹੁਤ ਵਾਹਿਗੁਰੂ ਦੀ ਕਿਰਪਾ, ਬਹੁਤ ਵੱਡੀ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਕਰਨਗੇ।
ਪਤਾ ਜੀ, ਜਿੰਨਾ ਵੇਖਦੇ ਰਹੇ ਆਪਾਂ, ਚੋਣ ਪ੍ਰਚਾਰ 'ਚ ਵੀ ਮਿਲਦੇ ਨੇ ਲਗਾਤਾਰ, ਜਿੰਨਾ ਸੰਗਤ ਦਾ ਪਿਆਰ ਉਦੋਂ ਦਿਖ ਰਿਹਾ ਸੀਗਾ, ਬਿਲਕੁਲ ਇਨ ਬਿਨ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ, ਔਰ ਲੋਕਾਂ ਵੱਲੋਂ ਬੜਾ ਖੁੱਲ੍ਹ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ, ਹਰ ਵਰਗ ਵੱਲੋਂ ਦਿੱਤਾ ਗਿਆ।
ਭਾਈ ਫੋਨ ਥੱਲੇ।
ਉਸ ਵਾਸਤੇ ਸੰਗਤ ਨੂੰ ਕੁਛ ਕਹਿਣਾ ਚਾਹੋ ਤੁਸੀਂ ਬਾਰੇ?
ਵੇਖੋ, ਅਸੀਂ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਸਾਡਾ ਸਹਿਯੋਗ ਦਿੱਤਾ। ਹਿੰਦੂ ਵੀ ਆਏ, ਮੁਸਲਮਾਨ ਵੀਰ ਵੀ ਆਏ, ਐਸੀ ਭਾਈਚਾਰਾ ਵੀ, ਸਾਰੇ ਧਰਮਾਂ ਨੇ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸਾਰੇ ਧਰਮਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਸਾਡਾ ਸਪੋਰਟ ਕੀਤਾ।
ਮਾਤਾ ਜੀ, ਇੱਕ ਤਰਫ ਏਡੀਆਂ ਦਿੱਗਜ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ, ਸੰਗਤ ਵੱਲੋਂ ਇੰਨਾ ਖੁੱਲ੍ਹ ਕੇ ਸਾਥ ਦੇਣਾ, ਦਿੱਗਜ ਪਾਰਟੀਆਂ ਨੂੰ ਨਕਾਰ ਦੇਣਾ, ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਣ 'ਤੇ ਆਉਂਦੇ ਆ ਔਰ ਚੰਗੇ ਚੰਗੇ ਥੰਮ੍ਹ ਜਿਹੜੇ ਹੈਗੇ ਆ ਫਿਰ ਹਿੱਲਣੇ ਸ਼ੁਰੂ ਹੋਏ ਨੇ, ਕੀ ਇਹਦੇ ਪਿੱਛੇ ਕਾਰਨ ਮੰਨਦੇ ਹੋ?
ਕਾਰਨ ਇਹ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ, ਬਹੁਤ ਅਨਿਆਏ ਕੀਤਾ। NSA ਦਾ ਕੋਈ ਬੇਸ ਨਹੀਂ ਸੀ, NSA ਲਾਈ ਕਿੱਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸੁੱਟਿਆ। ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਪਾ ਕੇ ਦਿੱਤਾ ਸਰਕਾਰ ਨੂੰ ਕਿ ਜਿਹਦੇ ਬੰਦੇ ਤੇ ਤੁਸੀਂ ਇੰਨਾ ਕਰਦੇ, ਇੰਨੀ ਕੌਮ ਉਹਨੂੰ ਪਿਆਰ ਕਰਦੀ ਹੈ, ਇੰਨੀ ਕੌਮ ਉਹਦੇ ਮਗਰ ਖੜ੍ਹੀ ਹੈ। ਸੰਗਤ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ।
ਠੀਕ ਹੈ ਮਾਤਾ ਜੀ, ਹੁਣ ਜਿਵੇਂ ਦੇ ਰੁਝਾਨ ਨੇ, ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਸਾਫ਼ ਹੋ ਜਾਣਗੇ। ਸੰਗਤ ਨੂੰ ਤੁਸੀਂ ਅਪੀਲ ਜਿਹੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ, ਕਿਉਂਕਿ ਬੀਤੇ ਦਿਨ ਜਥੇਦਾਰ ਸਾਹਿਬ ਦਾ ਵੀ ਇਹੋ ਹੀ ਅਪੀਲ ਸੀ ਕਿ ਸੰਗਤ ਨੂੰ ਕਿ ਦਿਨਾਂ ਨੂੰ ਧਿਆਨ 'ਚ ਰੱਖਿਆ ਜਾਵੇ, ਕੋਈ ਵੀ ਉਮੀਦਵਾਰ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ। ਅਤੇ ਹੁਣ ਅੱਗੇ ਸ਼ੁਰੂਆਤੀ ਰੁਝਾਨਾਂ ਦੇ ਨਾਲ ਪਹਿਲੇ ਕੰਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਤਰਫ ਧਿਆਨ ਲੱਗਦਾ ਹੈਗਾ, ਜਾਂ ਫਿਰ ਜਿਹੜਾ ਉਹਨਾਂ ਦੇ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕਹਿ ਸਕਦੇ ਹਾਂ ਕਿ ਕੋਈ ਗੱਲਬਾਤ ਜਿਹੜੀ ਹੈਗੀ ਆ ਹੋਈ ਆ, ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ?
ਵੇਖੋ, ਅੱਜ ਤੋਂ ਬਾਅਦ ਪਤਾ ਚੱਲੂਗਾ। ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ। ਅਸੀਂ ਆਪਣੇ ਤੌਰ 'ਤੇ ਪ੍ਰਚਾਰ ਕੀਤਾ, ਆਪਣੇ ਤੌਰ 'ਤੇ ਹੀ ਮਤਲਬ ਜਿੱਤ ਪ੍ਰਾਪਤ ਕੀਤੀ, ਭਾਈ ਸਾਹਿਬ ਦੇ ਅੰਦਰ ਸੀ।
ਜੀ ਜੀ।
ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਹਾਂ ਕਿ 6 ਤੱਕ ਤੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ, 7 ਤੋਂ ਅਸੀਂ ਵੇਖਦੇ ਹਾਂ ਕਿ ਸਾਡਾ ਕੀ ਪ੍ਰੋਗਰਾਮ ਬਣਦਾ, ਕੀ ਇਹ ਲਿਖਦੇ। 7 ਤੋਂ ਬਾਅਦ ਹੀ ਅਸੀਂ ਦੱਸਾਂਗੇ ਜੋ ਵੀ ਹੋਊ। ਭਾਈ ਸਾਹਿਬ ਦੇ ਕਦੋਂ ਬਾਹਰ ਆਉਂਦਾ ਵਾ, ਕਦੋਂ ਕੀ ਕਰਦੀਆਂ ਸਰਕਾਰਾਂ, ਕਿੰਨਾ ਟਾਈਮ ਲੱਗਦਾ, ਇਹਦੇ ਬਾਅਦ 'ਚ ਪਤਾ ਲੱਗੇਗਾ।
ਇੱਕ ਲਾਸਟ ਸਵਾਲ ਹੈਗਾ, ਜਸ਼ਨ ਤੇ ਨਹੀਂ ਹੋਏਗਾ ਕੋਈ ਵੀ ਕਿਉਂਕਿ
ਕੀ ਕਹਿਣਾ ਚਾਹੋਗੇ, ਅੱਜ ਗੁਰੂ ਸਾਹਿਬ ਦੀ ਨਿਸ਼ਾਨੀ ਲੈ ਕੇ ਬਾਜ ਤੁਸੀਂ ਭਾਈ Amritpal Singh ਖਾਲਸਾ ਜਿੱਥੇ ਚੋਣਾਂ ਦੀ ਗਿਣਤੀ ਹੋ ਰਹੀ ਹੈ ਉੱਥੇ ਪਹੁੰਚੇ?
ਬਾਜ ਸਾਡੀ ਕੌਮ ਦਾ ਜਿੱਤ ਦਾ ਪ੍ਰਤੀਕ ਆ ਜੀ, ਔਰ ਸਿੱਖਾਂ ਨੇ ਬੜੇ ਕਿਲ੍ਹੇ ਫਤਿਹ ਕੀਤੇ ਨੇ। ਕਿਲ੍ਹਾ ਜਮਰੌਂਦ ਦਾ ਫਤਿਹ ਕੀਤਾ, ਸਰਹੰਦ ਦੇ ਕਿਲ੍ਹੇ ਫਤਿਹ ਕੀਤੇ ਨੇ, ਬੜੇ ਮੁਸ਼ਕਲਾਂ ਵਾਲੇ ਫਤਿਹ ਜਿਹੜੇ ਕਿਲ੍ਹੇ ਕੀਤੇ ਨੇ। ਔਰ ਇਹ ਵੀ ਸਾਡੀ ਕੌਮ ਲਈ ਇੱਕ ਬਹੁਤ ਮੁਸ਼ਕਲ ਵਾਲਾ ਕਿਲ੍ਹਾ ਸੀ, ਕਿਲ੍ਹਾ Khadur Sahib ਦਾ, ਜਿਹੜਾ ਅਸੀਂ ਫਤਿਹ ਕਰ ਰਹੇ ਹਾਂ ਭਾਈ Amritpal Singh ਜੀ। ਸੋ 45,000 ਵੋਟ ਦੇ ਨਾਲ ਜਿਹੜਾ ਭਾਈ Amritpal Singh ਜੀ ਅੱਗੇ ਜਾ ਰਹੇ ਜੀ ਹਲਕਾ Khadur Sahib ਦੇ ਵਿੱਚ ਜੀ।
ਦੇਖਿਆ ਜਾਵੇ ਭਾਈ Amritpal Singh ਜੀ ਜਿੱਤ ਕੇ ਬਾਹਰ ਆਏ ਨੇ, ਨਸ਼ੇ ਦੇ ਉੱਤੇ ਕੰਟਰੋਲ ਕੀਤਾ ਜਾਵੇਗਾ?
ਨਸ਼ੇ ਦਾ ਛੇਵਾਂ ਦਰਿਆ ਸਾਡੇ ਹਲਕਾ Khadur Sahib 'ਚ ਵਗ ਰਿਹਾ, ਕਿਉਂਕਿ ਸਾਡਾ ਹਲਕਾ ਬਾਰਡਰ ਏਰੀਆ ਹਲਕਾ ਵਾ ਜੀ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ Khadur Sahib ਦੇ ਲੋਕਾਂ ਨੇ ਭਾਈ Amritpal Singh ਜੀ ਨੂੰ ਚੁਣਿਆ ਵਾ, ਕਿਉਂਕਿ ਮਾਵਾਂ ਦੇ ਪੁੱਤ ਰੂੜੀਆਂ ਤੇ ਤੜਪ ਤੜਪ ਕੇ ਮਰਦੇ ਅਸੀਂ ਵੇਖੇ ਆ। ਘਰਾਂ ਦਾ ਐਸਾ ਹਾਲ ਹੋ ਚੁੱਕਿਆ ਵਾ ਕਿ ਮਾਵਾਂ ਦੇ ਘਰਾਂ ਦੇ ਪੁੱਤ ਘਰਾਂ ਦੇ ਭਾਂਡੇ ਵੇਚਣ ਲਈ, ਕੌਲੀਆਂ ਚਮਚੇ ਵੇਚਣ ਲਈ ਮਜਬੂਰ ਹੋ ਗਏ ਆ। ਘਰਾਂ ਦੇ ਘਰ ਬਰਬਾਦ ਹੋ ਗਏ, ਪਿੰਡਾਂ ਦੇ ਪਿੰਡ ਨਸ਼ੇ ਨੇ ਇੰਨਾ ਬੁਰਾ ਹਾਲ ਕੀਤਾ। ਔਰ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ Khadur Sahib ਦੇ ਪਿੰਡਾਂ ਦੇ ਲੋਕਾਂ ਨੇ, ਸ਼ਹਿਰਾਂ ਦੇ ਲੋਕਾਂ ਨੇ ਭਾਈ Amritpal Singh ਜੀ ਨੂੰ ਚੁਣਨਾ ਜ਼ਰੂਰੀ ਸਮਝਿਆ ਜੀ।
ਕੀ ਕਹਿਣਾ ਚਾਹੋਗੇ ਹਲਕਾ ਵਾਸੀਆਂ ਨੂੰ, ਜਿਹੜਾ ਵੱਡੀ ਲੀਡ ਨਾਲ ਭਾਈ ਸਾਹਿਬ ਅੱਗੇ ਜਾ ਰਹੇ ਨੇ?
ਦੇਖੋ ਜੀ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ ਬਹੁਤ, ਔਰ ਉਹਨਾਂ ਲੋਕਾਂ ਦੀਆਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਹੋ ਰਹੀਆਂ ਜਿਨ੍ਹਾਂ ਲੋਕਾਂ ਨੇ ਭਾਈ Amritpal Singh ਦਾ ਸਾਥ ਦਿੱਤਾ। ਗੁਰੂ ਘਰਾਂ ਦੇ ਵਿੱਚ, ਪੂਰੀ ਦੁਨੀਆ ਦੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ ਕਿ ਉਹ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਜਾਗਦੀਆਂ ਜ਼ਮੀਰਾਂ ਵਾਲੇ ਪਰਿਵਾਰ ਜਿਨ੍ਹਾਂ ਨੇ ਭਾਈ Amritpal Singh ਜੀ ਨੂੰ ਵੋਟ ਪਾ ਕੇ ਇੰਨਾ ਅੱਗੇ ਲੈ ਕੇ ਗਿਆ ਜੀ।